ਵਿੱਚ ਡਿਊਟੀ ਫਸੀ ਹੈ। ਇਹ ਤੁਹਾਡਾ ਦਮਾਦ ਹੈ, ਜੇ ਤੁਸੀਂ ਆਪਣੇ ਘਰ ਦਾ ਦਮਾਦ ਹੀ ਬਣਾਉਣਾ ਸੀ ਤੇ ਫਿਰ
ਉੱਥੇ ਉਹ ਧੰਨ ਗੁਰੂ ਰਾਮ।
ਨਾਨਕੀ ਨੂੰ ਦੱਸਿਆ ਕਿਸੇ ਨੇ ਤੇਰਾ ਡੁੱਬ ਗਿਆ ਨਦੀ 'ਚ ਛਿੰਦਾ ਵੀਰ ਨੀ। ਨਾਨਕੀ ਨੂੰ ਦੱਸਿਆ ਕਿਸੇ ਨੇ। ਪਿਆਰ ਨਾਲ ਭੈਣ ਬੋਲਦੀ, ਗੁੱਝੇ ਸਭ ਭੇਦ ਖੋਲਦੀ, ਜੱਗ ਨੂੰ ਜੋ ਤਾਰਨ ਵਾਲਾ, ਕੋਈ ਨਾ ਉਹਨੂੰ ਮਾਰਨ ਵਾਲਾ। ਇਸ ਦੁਨੀਆ।
ਪ੍ਰਵਾਨ ਕਰਨੀ। ਸਾਰੀਆਂ ਹੀ ਸੰਗਤਾਂ ਦਾ, ਸਕੂਲ ਦੇ ਪ੍ਰਿੰਸੀਪਲ ਸਾਹਿਬਾਨ, ਪ੍ਰਧਾਨ ਜੀ ਹੁਣਾਂ ਦਾ, ਚੇਅਰਮੈਨ ਸਾਹਿਬ ਹੁਣਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹੁਕਮ ਲਾ ਕਰਕੇ ਆਪ ਸੰਗਤਾਂ ਦੇ ਦਰਸ਼ਨ ਕਰਵਾਏ। ਇੰਨੀ ਹਾਜ਼ਰੀ ਦਾਸ ਦੀ ਆਪ ਜੀ ਨੇ ਪ੍ਰਵਾਨ ਕਰਨੀ। ਆਪ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ। ਸੋ ਸਤਿਗੁਰੂ ਜੀ ਕਿਰਪਾ ਕਰਨ, ਇਸੇ ਤਰ੍ਹਾਂ ਹੀ ਗੁਰਬਾਣੀ ਕਿੱਦਾਂ ਪੜਾਂਗੇ? ਇਸ ਕਰਕੇ ਮੈਂ ਵਧਾਈ ਵੀ ਦੇਣਾ ਹੈ। ਮਹਾਰਾਸ਼ਟਰ ਦੇ ਵਿੱਚ ਜਾਣ ਦਾ ਮੈਨੂੰ ਮੌਕਾ ਮਿਲਿਆ। ਮੈਂ ਤੇਲੰਗਾਨਾ ਸਟੇਟ ਔਰ ਕਰਨਾਟਕ ਦੇ ਵਿੱਚ ਗਿਆ, ਉੱਥੇ ਵੇਖ ਕੇ ਮੈਨੂੰ ਬੜੀ ਹੈਰਾਨੀ ਹੋਈ ਕਿ ਹਿੰਦੀ ਬਿਲਕੁਲ ਹੀ ਉਹਨਾਂ ਐਕਸੈਪਟ ਹੀ ਨਹੀਂ ਕੀਤੀ। ਉੱਥੇ ਦੇ ਲੋਕਾਂ ਨੂੰ ਹਿੰਦੀ ਆਉਂਦੀ। ਉਹਨਾਂ ਦੇ ਨਾਲ ਆਪਣੇ ਬਹੁਤ ਸਾਰੇ ਸਿੱਖ, ਸਤਿਗੁਰੂ ਸਾਹਿਬਾਨ ਜੀ ਦੀ ਕਿਰਪਾ ਹੈ, ਚੰਗੇ ਧਨਾਢ ਸਿੱਖ ਨੇ ਸਾਰੇ, ਕਾਰੋਬਾਰ ਸਤਿਗੁਰਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਤਾਂ ਵੱਡੀ ਗਿਣਤੀ ਵਿੱਚ ਜੁੜ ਬੈਠ ਕੇ ਲਾਹਾ ਪ੍ਰਾਪਤ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਗ੍ਰੰਥੀ ਸਾਹਿਬਾਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਪਹੁੰਚੇ ਨੇ, ਜਿਨ੍ਹਾਂ ਨੇ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਸੋ ਆਪ ਜੀ ਨੇ ਹਾਜ਼ਰੀ ਪ੍ਰਵਾਨ ਕਰਨੀ। ਹੁਣ ਸੰਸਥਾ ਦੇ ਮੁਖੀ ਇਹਨਾਂ ਸਾਰੀਆਂ ਹਸਤੀਆਂ ਬੇਨਤੀ ਹੈ, ਭਾਈ ਮਨਜੀਤ ਸਿੰਘ ਜੀ ਹਜ਼ੂਰੀ ਰਾਗੀ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਭਿੱਖੀਵਿੰਡ, ਉਹ ਤਿਆਰ ਰਹਿਣ, ਆਪਣੇ ਸਾਜ਼ ਤਿਆਰ ਰੱਖਣ। ਉਹਨਾਂ ਨੇ ਸਤਿ ਸ੍ਰੀ ਅਕਾਲ। ਸੋ ਭਾਜੀ ਜਸਵੀਰ ਸਿੰਘ ਨੂੰ ਬੇਨਤੀ ਹੈ।
ਪਈ ਹਰਿਆਵਲੀ, ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਏ। ਸੇ ਜੰਤ ਪਏ ਹਰਿਆਵਲੇ। ਆਏ ਗੁਰੂ ਜਣਿਆ।
ਮਾਏ ਗੁਰੂ ਜਣਿਆ ਮਾਏ, ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ, ਧੰਨ ਧੰਨ ਸੋ ਸਾਧਰ ਆਏ ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ।
ਸਾਹਿਬ ਜੀ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਗੁਰ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਸਿੱਖ ਪੰਥ ਬਹੁਤ ਚੰਗੀ ਗੱਲ ਹੈ, ਕੀਰਤਨ ਵੀ ਸਿਖਾਇਆ ਜਾਂਦਾ ਹੈ। ਨੂੰ ਸਮਰਪਿਤ ਤੇ ਮਹਾਨ ਧੰਨ ਗੁਰੂ ਰਾਮਦਾਸ।
ਧੰਨ ਧੰਨ ਪਿਤਾ, ਧੰਨ ਧੰਨ ਕੁਲ, ਧੰਨ ਧੰਨ ਸੋ ਜਨਨੀ। ਪਿਤਾ ਹਰਦਾਸ ਢਾਈ ਸਾਲ ਦੀ ਉਮਰ ਵਿੱਚ ਮਾਂ ਵਿਛੋੜਾ ਦੇ ਗਈ ਹੈ, ਸੱਤ ਸਾਲ ਦੀ ਉਮਰ ਵਿੱਚ। ਹੁਣ ਸਾਧ ਸੰਗਤ, ਉਸ ਮਾਤਾ ਪਿਤਾ ਦੀ ਕਿੰਨੀ ਭਗਤੀ ਹੋਏਗੀ, ਕਿੰਨਾ ਸਿਮਰਨ ਹੋਏਗਾ ਜਿਨ੍ਹਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਜਨਮ ਦਿੱਤਾ ਹੈ। ਬੋਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ। ਮਹਾਰਾਜ ਕੀ ਬਚਨ ਕਰਦੇ ਨੇ? ਹਰ ਸਤ ਦੇ ਬੱਚੇ ਅੰਮ੍ਰਿਤਧਾਰੀ ਨੇ, ਉਹ ਮਾਵਾਂ ਵਧਾਈ ਦੇ ਪਾਤਰ ਨੇ ਸਾਸ, ਉਹ ਪਿਤਾ ਵਧਾਈ ਦੇ ਪਾਤਰ ਹੈ। ਜਿਨ੍ਹਾਂ ਦੇ ਬੱਚੇ ਅੰਮ੍ਰਿਤਧਾਰੀ ਨੇ, ਗੁਰਬਾਣੀ ਪੜ੍ਹਦੇ ਐ, ਸੰਥਿਆ ਲੈਂਦੇ ਐ, ਕੀਰਤਨ ਕਰਦੇ ਐ, ਕਥਾ ਕਰਦੇ ਨਾ ਲੈਂਦਾ ਤੇ ਤੁਹਾਡੇ ਨਾਲ ਹੈ, ਤੂੰ ਗੁਰੂ ਨਾਨਕ ਦੇ ਘਰ ਦੀ ਸੇਵਾ ਵਿੱਚ ਹੈ। ਕਹਿਣ ਲੱਗਾ, ਮਹਾਰਾਜ ਮੈਨੂੰ ਜੋ ਮਰਜ਼ੀ ਕਹਿ ਲੈਂਦੇ, ਪਰ ਤੁਹਾਡੀ ਸ਼ਾਨ ਦੇ ਬਰਖਲਾਫ ਜਦੋਂ ਕੋਈ ਬੋਲਦਾ ਹੈ, ਮੇਰੇ ਕੋਲੋਂ ਇਹ ਸਹਾਰਿਆ ਨਹੀਂ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਾਏ ਗੁਰੂ ਜਣਿਆ ਮਾਏ, ਗੁਰੂ ਜਣਿਆ ਮਾਏ।
ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸੇਵਕ ਪਰਿਵਾਰ ਸੱਚਖੰਡ ਵਾਸੀ ਬਾਬਾ ਬਾਵਾ ਸਿੰਘ ਜੀ, ਤਿਨਾਂ ਦੇ ਹੋਣਹਾਰ ਸੁਪੁੱਤਰ ਸਰਦਾਰ ਕੰਧਾਲ ਸਿੰਘ ਜੀ ਅਤੇ ਅਰਜਿੰਦਰ ਸਿੰਘ ਜੀ, ਸਮੁੱਚੇ ਪਰਿਵਾਰ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਬੜੀ ਸ਼ਰਧਾ ਭਾਵਨਾ ਸਹਿਤ ਹਰ ਸਾਲ ਦੀ ਤਰ੍ਹਾਂ ਨਗਰ ਕਾਲੇ ਕੇ ਵਿਖੇ ਮਨਾਇਆ ਜਾ ਰਿਹਾ ਹੈ। ਸਤਿਗੁਰੂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਸਤਿਕਾਰਯੋਗ ਬਾਬਾ ਹਰਦਾਸ ਜੀ ਮਾਤਾ ਦਿਆਲ ਕੌਰ ਜੀ ਦੇ ਗ੍ਰਹਿ ਵਿਖੇ ਲਾਹੌਰ ਚੂਨਾ ਮੰਡੀ ਵਿਖੇ ਹੋਇਆ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਜੀ ਜਦ ਤਾਂ ਮਹਾਰਾਜ ਸਾਹਿਬ ਜੀ ਦੇ ਸਤਿਕਾਰਯੋਗ।
ਡੁੱਬੇ ਬੇੜੇ ਤਰ ਕੇ ਹੁਣੇ ਆ ਜਾਣਾ ਨਾਨਕ ਪਿਆਰੇ ਨੇ, ਕਿਸੇ ਦੇ ਡੁੱਬੇ ਬੇੜੇ ਤਰ ਕੇ। ਨਾਨਕ ਦੀ ਟੋਲੀ ਸਾਰੀ ਉਸ ਨੂੰ ਲੱਭ ਲੱਭ ਕੇ ਹਾਰੀ, ਨਾਲ ਦਿਆਂ ਬੜਾ ਭਾਲਿਆ, ਖਬਰੇ ਕਿਸੇ ਸ਼ੈ ਨੇ ਖਾ ਲਿਆ। ਕੋਈ ਖਾ ਗਈ ਚੀਜ਼ ਕੋਮਲ ਸਰੀਰ ਨੀ, ਨਾਨਕੀ ਨੂੰ ਦੱਸਿਆ ਕਿਸੇ ਨੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ, ਨਾਨਕੀ ਨੂੰ ਦੱਸਿਆ ਕਿਸੇ ਨੇ। ਕੁਲਖਤ ਨੂੰ ਕਹੇ ਤਮਾਸ਼ਾ, ਉਹਦਾ ਹਰ ਥਾਂ ਏ ਵਾਸਾ। ਸੱਪਾਂ ਦੀ ਸੈਰ ਕਰਾਉਂਦਾ, ਪੰਡਤ ਨੂੰ ਰਿਹਾ ਪੜਾਉਂਦਾ। ਸਾਧੂ ਭਗਤਾਂ ਦੇ ਛੱਡ ਤੇ ਜਕਾਰੇ ਨੇ, ਕਿਸੇ ਦੇ ਡੁੱਬੇ ਬੇੜੇ ਤਰ ਕੇ। ਹੁਣੇ ਆ ਜਾਣਾ ਨਾਨਕ ਪਿਆਰੇ ਨੇ, ਕਿਸੇ ਦੇ ਡੁੱਬੇ ਬੇੜੇ ਤਰ ਕੇ। ਲੱਭ ਕੇ ਖੱਪਿਆ ਮਰਦਾਨਾ, ਲੱਭਾ ਨੀ ਨਾਮ ਨਿਸ਼ਾਨਾ। ਖਬਰੇ ਕੋਈ ਗਦਵਾ ਲੈ ਗਿਆ, ਡੂੰਘੇ ਥਲੇ ਅੰਦਰ ਵਹਿ ਗਿਆ। ਜਿਹਨੂੰ ਲੋਕੀ ਕਹਿੰਦੇ ਸੱਚ ਦਾ ਫਕੀਰ ਨੀ, ਨਾਨਕੀ ਨੂੰ ਦੱਸਿਆ ਕਿਸੇ ਨੇ ਤੇਰਾ ਡੁੱਬ ਗਿਆ ਨਦੀ ਚ ਛਿੰਦਾ ਵੀਰ ਨੀ, ਨਾਨਕੀ ਨੂੰ ਦੱਸਿਆ ਕਿਸੇ ਨੇ।
ਨਾਮ ਨੀ ਸਿਮਰਦੇ ਖਾਲਸਾ ਜੀ, ਉਹਨਾਂ ਬੰਦਿਆਂ ਦੇ ਨਿਕਲ ਸਵਾਸ ਜਾਂਦੇ, ਉਹਨਾਂ ਬੰਦਿਆਂ ਦੇ ਨਿਕਲ ਸਵਾਸ ਜਾਂਦੇ। ਸਿੰਘ ਸਾਜਿਆ ਪਿਤਾ ਦਸ਼ਮੇਸ਼ ਨੇ ਜੋ।
ਅਤੇ ਆਪ ਸਜ ਕਰਕੇ ਬੈਠੇ ਹੋ। ਬੜਾ ਵਡਭਾਗਾ ਸਮਾਂ ਹੈ ਜੇ ਜੇ ਆ ਸਮਾਂ ਜੋ ਹੈ ਜੋ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਬਖਸ਼ਿਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀਓ, ਦਾਸ ਦੇ ਜਥੇ ਨੂੰ ਵੀ ਕੁਝ ਕਹਿਣ ਦਾ ਆਸ਼ੀਰਵਾਦ ਬਖਸ਼ੋ ਜੀ। ਪੁੱਤਰਾਂ ਦੇ ਦਾਨੀ ਨੀਲੇ ਦੇ ਸ਼ਾਹ ਸਵਾਰ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਤਿੰਨਾਂ ਦੇ ਕਿਆ ਹੀ ਕਹਿਣੇ, ਤਿੰਨਾਂ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਈ ਹੈ ਜੀ। ਝੁਕਾਓ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਸੀਸ ਅਤੇ ਇੱਕੋ ਵਾਰ ਕਹਿਣ ਤੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤਿੰਨਾਂ ਦਾ ਪਾਵਨ ਪਵਿੱਤਰ ਗੁਰਪੁਰਬ ਮਨਾਉਂਦੇ ਆ ਆਪ ਗੁਰੂ ਪਿਆਰੀ ਸਾਧ ਸੰਗਤ ਜੀ ਇਕੱਤਰ ਹੋਏ ਹੋ। ਤਿੰਨਾਂ ਦੇ ਇਸ ਪਵਿੱਤਰ ਇਤਿਹਾਸ ਦੇ ਬਦਲੇ ਇੱਕੋ ਕਵਿਤਾ ਸੀ ਤਿਆਰ ਕੀਤੀ ਹੈ, ਬੰਦਨਾ ਤਿਆਰ ਕੀਤੀ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਤਿੰਨਾਂ ਨੇ ਸੋਲਾਂ ਸੌ ਨੜਿਨਵੇਂ ਦੀ ਈਸਵੀ ਨੂੰ ਵਿਸਾਖੀ ਵਾਲੇ ਦਿਨ ਇੱਕ ਖਾਲਸਾ ਪੰਥ ਦੀ ਸਾਜਣਾ ਕੀਤੀ ਹੈ ਅਤੇ ਉਸੇ ਖਾਲਸਾ ਪੰਥ ਨੂੰ ਦੇਖਦੇ ਹੋਇਆਂ ਕਵੀ ਨੇ ਕਲਮਬੰਦ ਕੀਤਾ ਹੈ ਉਸ ਸਮੇਂ ਦਾ ਸੀਨ। ਦਾਸ ਦੇ ਵੱਲੋਂ ਸੈਕਰਡ ਸੋਲਜ਼ ਕੌਨਵੈਂਟ ਸਕੂਲ ਦਾ ਜਥਾ ਹੈ, ਇਹੋ ਮਿਲੇ ਕਰਦਾ।
ਚਿੜੀਆਂ ਤੋਂ ਬਾਜਾਂ ਨੂੰ ਤੜਾਉਣ
ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ ਸਾਜਿਆ ਪੰਥ, ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ।
ਚਿੜੀਆਂ ਤੋਂ ਬਾਜਾਂ ਨੂੰ ਤੜਾਉਣ ਵਾਲਿਆ ਦਾਸ ਕਰ ਬੰਦਨਾ, ਗਿਆਨ ਰੂਪੀ ਜੋਤ ਨੂੰ ਜਗਾਉਣ ਵਾਲਿਆ ਭੁੱਲ ਜਾਣ ਛੰਦਨਾ। ਕਰ ਦਿੱਤਾ ਦੂਰ ਪੜਦਾ ਹਨੇਰ ਦਾ ਆ ਕੇ ਦਸ਼ਮੇਸ਼ ਨੇ
ਸਾਜਿਆ ਪੰਥ ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ। ਸਾਜਿਆ ਪੰਥ ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ।
ਲੈ ਲਿਆਂ ਦੀ ਸ਼ੇਰਾਂ ਤੋਂ ਬਚਾਉਣ ਵਾਸਤੇ ਕਰ ਲਈ ਤਿਆਰੀ ਹੈ, ਪੰਡਤਾਂ ਨੂੰ ਹਿੰਦ ਚ ਵਸਾਉਣ ਦੇ ਲਈ ਬਾਬ ਦਿੱਤਾ ਵਾਰ ਹੈ।
ਗਿੱਦੜਾਂ ਦੇ ਗਲ ਜਾਮਾ ਪਾ ਕੇ ਸ਼ੇਰਾਂ ਦਾ ਡਰੇ ਮੁਗਲੇਸ਼ ਨੇ। ਸਾਜਿਆ ਪੰਥ ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ। ਸਾਜਿਆ ਪੰਥ ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ।
ਬਾਟੇ ਵਿੱਚੋਂ ਜਾਲ ਮੁੱਕਾ ਪਾਣੀ ਭਰ ਕੇ, ਬਾਟੇ ਵਿੱਚੋਂ ਜਾਲ ਮੁੱਕਾ ਪਾਣੀ ਭਰ ਕੇ, ਪਤਾਸੇ ਵਿੱਚ ਪਾਏ ਕੇ, ਖੰਡੇ ਨਾਲ ਖੋਰ ਗੂਰ ਕੇ ਅਖਾੜ ਕੇ ਛੱਕ ਲਾ ਆਏ ਕੇ।
ਕਰ ਦਿੱਤਾ ਵੱਧ ਹੌਸਲਾ ਬਲੇਰਾਂ ਦਾ ਤੇਜ ਲਾਉਂਦੇ ਰੇਸ਼ ਨੇ। ਸਾਜਿਆ ਪੰਥ ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ। ਸਾਜਿਆ ਪੰਥ ਖਾਲਸਾ ਦਲੇਰਾਂ ਦਾ ਗੁਰੂ ਦਸ਼ਮੇਸ਼ ਨੇ।
ਮੌਤ ਨੂੰ ਤੇ ਲਾੜੀ ਸਿੰਘਾਂ ਸੂਰੇ ਜਾਣੇ।
ਸੌਰੀ, ਨਾਮ ਵਿਸਰਿਆ, ਧਰਮਵੀਰ ਸਿੰਘ ਜੀ।
ਸਤਿਕਾਰਯੋਗ ਭਾਈ ਸਾਹਿਬ ਗੁਰਮੀਤ ਸਿੰਘ ਜੀ ਨੇ ਬੈਠੇ ਨੇ, ਸਰਦਾਰ ਹਰਜੀਤ ਸਿੰਘ ਜੀ ਨੇ ਬੈਠੇ ਨੇ, ਵੀਰ ਚਰਨਜੀਤ ਸਿੰਘ ਜੀ ਬੈਠੇ ਨੇ, ਸਰਪੰਚ ਸਾਹਿਬ ਮਾੜੀ ਮੇਘੇ ਵਾਲੇ ਸੈਦੋ ਸਾਹਿਬ ਬੈਠੇ ਨੇ, ਹੋਰ ਬੇਅੰਤ ਸੰਗਤਾਂ ਮਹਾਂਪੁਰਖਾਂ ਦੇ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਉਹਨਾਂ ਦਾ ਪਰਿਵਾਰ ਇੱਥੇ ਆ, ਮਹਾਂਪੁਰਖ ਇੱਥੇ ਗਿਆਨੀ ਬਾਬਾ ਚਮਕੌਰ ਸਿੰਘ ਜੀ ਹੋਣੀ, ਵੀਰ ਅਰਜਿੰਦਰ ਸਿੰਘ ਜੀ, ਮੇਰੇ ਵੀਰ ਦਿਲਬਾਗ ਸਿੰਘ ਜੀ। ਮੈਂ ਗੱਲ ਕਰ ਰਿਹਾ ਸੀ ਕਿ ਗੱਲ ਪ੍ਰਿੰਸੀਪਲ ਸਾਹਿਬ ਨਹੀਂ ਕਰ ਰਹੇ ਸੀ, ਮਨਿੰਦਰ ਸਿੰਘ ਜੀ ਹੋਣੀ, ਕਿ ਯੁੱਗ ਇੱਦਾਂ ਦਾ ਕਿ ਹੁਣ ਤੇ।
ਸਕੂਲ ਦੇ ਸਟਾਫ, ਮੈਨੇਜਮੈਂਟ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਸਾਰਿਆਂ ਦਾ ਬਹੁਤ ਹੀ ਧੰਨਵਾਦ ਜਿਨ੍ਹਾਂ ਨੇ ਬੜਾ ਖੁੱਲ੍ਹਾ ਟਾਈਮ ਕੱਢਿਆ ਹੋਇਆ। ਗੁਰੂ ਮਹਾਰਾਜ ਸਾਰਿਆਂ ਦੀਆਂ ਅਰਦਾਸਾਂ, ਬੇਨਤੀਆਂ, ਭਾਵਨਾ ਪੂਰੀਆਂ ਕਰਨ। ਅਰਦਾਸ ਬੇਨਤੀ ਹੈ ਗੁਰੂ ਮਹਾਰਾਜ ਅੱਗੇ ਸਾਰਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਹੋਣ। ਕਿਸੇ ਦਾ ਵੀ ਦੇਣ ਨਹੀਂ ਦੇ ਸਕਦੇ ਜਿੰਨਾ ਪਰਿਵਾਰ, ਜਿੰਨਾ ਪਿਆਰ ਸਾਰਿਆਂ ਨੇ ਦਿੱਤਾ ਹੈਗਾ। ਬੱਚਿਆਂ ਦਾ ਦੇਖੀਏ, ਸੈਕਰਡ ਸੋਲਜ਼ ਕੌਨਵੈਂਟ ਸਕੂਲ ਦੇ ਬੱਚਿਆਂ ਦਾ ਬੜਾ ਤਗੜਾ ਉਪਰਾਲਾ। ਬੱਚਿਆਂ ਦੇ ਜਿਹੜੇ ਸਟਾਫ ਆ ਸਾਡੇ ਬੜੇ ਮਿਹਨਤੀ ਹੈ, ਉਹਨਾਂ ਦਾ ਵੀ ਨਹੀਂ ਦੇਣ ਦੇ ਸਕਦੇਗੇ, ਕਿਉਂਕਿ ਬੱਚਿਆਂ ਨੂੰ ਸਪੋਰਟਸ ਵਾਲੇ ਪਾਸੇ ਤਿਆਰੀ ਕਰਾਉਣੀ, ਜਿਵੇਂ ਬੱਚੇ ਹੁਣ ਡਿਸਟ੍ਰਿਕਟ ਖੇਡ ਕੇ ਆਏ ਆ, ਹੁਣ ਨੈਸ਼ਨਲ ਦੇ ਵਿੱਚ ਵੀ ਸਿਲੈਕਸ਼ਨ ਹੋ ਗਈ ਹੈ। ਜਿਨ੍ਹਾਂ ਦੇ ਮਾਤਾ ਪਿਤਾ ਨੂੰ ਤੇ ਪਤਾ ਹੈ ਵੀ ਸਪੋਰਟਸ ਕੀ ਚੀਜ਼ ਹੈ, ਉਹ ਬੜੀ ਧਿਆਨ ਦਿੰਦੇ ਆ, ਬੜੀ ਰਿਸਪੈਕਟ ਦਿੰਦੇ ਵੀ ਬੱਚਿਆਂ ਦਾ ਗਾਂਹ ਅੱਜ ਦੀ ਡੇਟ 'ਚ ਨੌਕਰੀ ਲੈਣੀ ਆ ਤੇ ਜਿਹੜਾ ਖਿਡਾਰੀ ਹੈ ਉਹਦੇ ਵਾਸਤੇ ਨੌਕਰੀ ਹੈ, ਦੂਸਰਿਆਂ ਵਾਸਤੇ ਨੌਕਰੀ ਲੈਣੀ ਬੜੀ ਔਖੀ ਹੈ। ਇਸੇ ਤਰ੍ਹਾਂ ਸਾਡੇ ਕੁਲਦੀਪ ਸਿੰਘ ਜੀ ਐਨ ਸੀ ਸੀ ਦੇ ਟੀਚਰ ਸਾਹਿਬਾਨ, ਐਨ ਸੀ ਸੀ ਦੇ ਨਾਲ ਦੇਖੋ ਬੜੇ ਵੱਡੇ ਕੈਂਪ ਜਾ ਰਹੇ ਹੈਗੇ ਆ, ਬੱਚੇ ਬਾਹਰ ਵੀ ਜਾ ਰਹੇ ਕੈਂਪ, ਇੱਥੇ ਅੰਮ੍ਰਿਤਸਰ ਵੀ, ਬਠਿੰਡੇ ਵੀ, ਬੰਗਲੌਰ ਵੀ ਲਾ ਕੇ ਆਇਆ ਹੈਗਾ। ਇੱਕ ਟੀਚਰਾਂ ਦੀ ਮਿਹਨਤ ਦੇ ਬਦੌਲਤ। ਜੇ ਅਸੀਂ ਗੁਰਬਾਣੀ ਵੱਲ ਦੇਖੀਏ, ਸੁਖਪਾਲ ਸਰ ਹੈ ਸਾਡੇ ਇੱਥੇ ਟੀਚਰ, ਜਿਹੜੇ ਬੱਚਿਆਂ ਨੂੰ ਕੀਰਤਨ ਸਿਖਾਉਂਦੇ ਆ, ਗੁਰਬਾਣੀ ਸੌਂਕੇ ਸਿਖਾਉਂਦੇ ਆ। ਇਸੇ ਤਰ੍ਹਾਂ ਭਾਈ ਜਗਰੂਪ ਸਿੰਘ ਜੀ ਪਹੂਵਿੰਡ ਤੋਂ ਹੈ, ਜਿਹੜੇ ਸਹਿਜ ਪਾਠ ਦੀ ਨਾਲ ਸੰਥਿਆ ਵੀ ਦੇ ਰਹੇ ਹੈਗੇ। ਇਹਨਾਂ ਦਾ ਸਾਰੇ ਭਰਾਵਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਨਾਲ ਅਰਦਾਸ ਬੇਨਤੀ ਕਰਦਾ ਹਾਂ, ਇਹ ਗੁਰੂ ਮਹਾਰਾਜ ਗੁਰੂ ਰਾਮਦਾਸ ਜੀ ਹਰ ਸਾਲ ਸੇਵਾ ਆਪ ਹੀ ਲੈਂਦੇ ਆ ਤੇ ਆਪ ਹੀ ਲੈਂਦੇ ਰਹੇ। ਇਹ ਜਿਹੜਾ ਯੋਗਦਾਨ ਹੈ ਇਹ I T computer centre ਤੇ ਸੈਕੰਡ ਸੋਰਸ ਦਾ ਸਾਂਝਾ। ਜਿਹੜੇ ਬੱਚੇ ਸਾਡੇ ਤੋਂ ਐਡਮਿਸ਼ਨ ਲੈਂਦੇ ਆ, ਅਸੀਂ ਉਹਨਾਂ ਦਾ ਦਸਵੰਧ ਕੱਢਦੇ, ਕਿਉਂਕਿ ਪਤਾ ਨਹੀਂ ਮਾਤਾ ਪਿਤਾ ਉਹਨਾਂ ਦਾ ਕੱਢਦੇ ਕਿ ਨਹੀਂ ਕੱਢਦੇ, ਅਸੀਂ ਦਸਵੰਧ ਕੱਢਦੇ ਹਾਂ ਵੀ ਗੁਰੂ ਮਹਾਰਾਜ ਇਹਨਾਂ ਨੂੰ ਸਿੱਖੀ ਦੇ ਨਾਲ ਜੋੜ ਕੇ ਰੱਖੇ ਤੇ ਗੁਰੂ ਮਹਾਰਾਜ ਆਪੇ ਹੀ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ ਜਿੰਨੇ ਦੇਰ ਕਿਰਪਾ ਰੱਖਣਗੇ। ਸਭ ਨੂੰ ਜੀ ਆਇਆਂ। ਤੇ ਨਾਲ ਹੀ ਮੈਂ ਭਾਈ ਦਿਲਬਾਗ ਸਿੰਘ ਜੀ ਨੂੰ ਆਨਾ ਵੀ ਆਪਦੇ ਸਰੂਪਾ ਦਸਤਾਰ ਭਾਈ ਹਰਜਿੰਦਰ ਸਿੰਘ ਜੀ, ਭਾਈ ਦਿਲਬਾਗ ਸਿੰਘ ਜੀ ਉਹਨਾਂ ਨੂੰ ਸਨਮਾਨਿਤ ਕਰੋ। ਉਹਦੇ ਨਾਲ ਹੀ ਭਾਈ ਤੇ ਅਮਨ ਸਾਊਂਡ ਵਾਲੇ ਆ, ਕਿਉਂਕਿ ਇਹ ਸਾਰੀ ਸਾਡੀ ਇੱਕ ਟੀਮ ਬਣੀ ਹੋਈ ਹੈ, ਕਿਉਂਕਿ ਅਸੀਂ ਕਿਸੇ ਨੂੰ ਕਹਿੰਦੇ ਨਹੀਂ, ਇੱਕ ਮੈਸੇਜ ਹੀ ਕਰ ਦਿੰਦੇ ਕਿ ਉਹ ਟੀਮ ਸਾਡੀ ਹਾਜ਼ਰ ਹੋ ਜਾਂਦੀ ਹੈ। ਉਹਨਾਂ ਦਾ ਬਹੁਤ ਧੰਨਵਾਦ, ਉਹ ਵੀ ਆਣ ਕੇ ਆਪਣਾ ਸਰੋਪਾ ਲੈ ਲੈਣ, ਸਨਮਾਨ ਚਿੰਨ੍ਹ ਲੈ ਲੈਣ। ਬੜਾ ਆਨੰਦ ਆਇਆ ਜੀ ਤਿੰਨ ਦਿਨ ਅਖੰਡ ਪਾਠ ਸਾਹਿਬ, ਕਿਉਂਕਿ ਅੱਜ ਦੀ ਡੇਟ ਦੇ ਸਨਮਾਨ ਚਿੰਨ੍ਹ ਆਣ ਕੇ ਲੈ ਲੈਣ ਭਾਈ ਮੋਹਨ ਸਿੰਘ ਜੀ। ਸਰ ਪ੍ਰੀਤਮ ਸਿੰਘ ਜੀ ਹੋਣੀ, ਉਹ ਵੀ ਇੱਥੇ ਪਹੁੰਚੇ ਆ, ਜੀ ਆਇਆਂ ਨੂੰ। ਮੇਰੇ ਟੀਚਰ ਸਾਹਿਬਾਨ ਮਿਸਟਰ ਵਰਿੰਦਰ ਕੁਮਾਰ ਜੀ।